ਇਹ ਕਹਾਣੀ ਹੈ ਦੋ ਗਰੀਬ ਕਿਸਾਨਾਂ ਦੀ, ਜੋ ਇੱਕੋ ਪਿੰਡ ਵਿੱਚ ਰਹਿੰਦੇ ਸਨ। ਦੋਵੇਂ ਦਿਨ ਰਾਤ ਮਿਹਨਤ ਕਰਦੇ, ਆਪਣੀ ਥੋੜ੍ਹੀ ਜਿਹੀ ਜ਼ਮੀਨ ਵਿੱਚ ਫਸਲ ਬੀਜਦੇ, ਜੋ ਪਰਿਵਾਰ ਦਾ ਪੇਟ ਭਰ ਸਕਣ। ਇੱਕ ਦਿਨ ਦੋਵੇਂ ਕਿਸਾਨਾਂ ਦੀ ਇੱਕੋ ਸਮੇਂ ਤੇ ਮੌਤ ਹੋ ਗਈ। ਜਦੋਂ ਉਹ ਰੱਬ ਦੇ ਦਰਬਾਰ ਵਿੱਚ ਪਹੁੰਚੇ ਤਾਂ ਵਾਹਿਗੁਰੂ ਜੀ ਨੇ ਪੁੱਛਿਆ, ਦੱਸੋ ਤੁਹਾਡੇ ਪਿਛਲੇ ਜਨਮ ਵਿੱਚ ਕੀ ਕਮੀ ਰਹਿ ਗਈ ਸੀ? ਮੈਂ ਤੁਹਾਡੀ ਨਵੀਂ ਜ਼ਿੰਦਗੀ ਵਿੱਚ ਉਹ ਪੂਰਾ ਕਰ ਦਿਆਂਗਾ। ਪਹਿਲਾ ਕਿਸਾਨ ਰੋਂਦਿਆਂ ਹੋਏ ਅੱਗੇ ਵਧਿਆ, ਹੇ ਮਾਲਕ, ਤੁਸੀਂ ਮੈਨੂੰ ਕਿੰਨੀ ਦੁੱਖ ਭਰੀ ਜ਼ਿੰਦਗੀ ਦਿੱਤੀ ਸੀ। ਮੇਰੇ ਕੋਲ ਕੁਝ ਵੀ ਨਹੀਂ ਸੀ। ਮੈਂ ਖੇਤਾਂ ਵਿੱਚ ਬਲਦਾਂ ਵਾਂਗ ਦੁਪਹਿਰ ਦੀ ਧੁੱਪ ਵਿੱਚ ਕੰਮ ਕੀਤਾ। ਮੇਰੀ ਕਮਾਈ ਨਾਲ ਰੋਟੀ ਹੀ ਚੱਲਦੀ ਸੀ। ਮੈਂ ਕਦੇ ਵੀ ਨਵੇਂ ਕੱਪੜੇ ਨਹੀਂ ਪਹਿਨੇ, ਨਾ ਹੀ ਸੁੱਖ ਦਾ ਸਾਹ ਲਿਆ। ਮੇਰੇ ਹੱਥ ਹਮੇਸ਼ਾ ਖਾਲੀ ਰਹੇ। ਤੁਸੀਂ ਮੈਨੂੰ ਜਾਨਵਰਾਂ ਵਰਗੀ ਜ਼ਿੰਦਗੀ ਦਿੱਤੀ। ਪਰਮਾਤਮਾ ਨੇ ਸਿਰ ਹਿਲਾਇਆ, ਤੇਰੀ ਮਰਜ਼ੀ ਅੱਗੇ ਕੀ ਹੈ? ਕਿਸਾਨ ਬੋਲਿਆ, ਮੈਨੂੰ ਅਜਿਹਾ ਬਣਾਓ ਕਿ ਮੈਨੂੰ ਕਿਸੇ ਨੂੰ ਕੁਝ ਦੇਣ ਦੀ ਲੋੜ ਨਾ ਪਵੇ। ਮੈਂ ਸਿਰਫ ਲੈਂਦਾ ਰਹਾਂ, ਦੇਣ ਵਾਲਾ ਨਾ ਬਣਾਂ। ਵਾਹਿਗੁਰੂ ਜੀ ਨੇ ਕਿਹਾ, ਠੀਕ ਹੈ, ਤੇਰੀ ਵਿਸ਼ ਪੂਰੀ ਹੋਵੇਗੀ। ਦੂਜਾ ਕਿਸਾਨ ਅੱਗੇ ਆਇਆ ਤੇ ਉਸਨੇ ਨਿਮਰਤਾ ਨਾਲ ਹੱਥ ਜੋੜੇ, ਹੇ ਮਾਲਕ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ, ਸਿਹਤਮੰਦ ਪਰਿਵਾਰ ਤੇ ਮਿਹਨਤ ਦੀ ਰੋਟੀ ਅਤੇ ਖੇਤ, ਤੇ ਮੇਰੇ ਦਿਲ ਵਿੱਚ ਇੱਕ ਦਰਦ ਸੀ। ਕਈ ਵਾਰ ਭੁੱਖੇ ਪਿਆਸੇ ਮੁਸਾਫਿਰ ਮੇਰੇ ਦਰਵਾਜ਼ੇ ਤੇ ਆਉਂਦੇ ਸਨ। ਮੈਂ ਉਹਨਾਂ ਨੂੰ ਪਾਣੀ ਤਾਂ ਪਿਲਾ ਦਿੰਦਾ, ਪਰ ਰੋਟੀ ਖਿਲਾਉਣ ਲਈ ਕੁਝ ਵੀ ਨਹੀਂ ਸੀ। ਉਹ ਖਾਲੀ ਪੇਟ ਹੀ ਚਲੇ ਜਾਂਦੇ। ਮੈਂ ਉਹਨਾਂ ਦਾ ਦਰਦ ਹਮੇਸ਼ਾ ਮਹਿਸੂਸ ਕੀਤਾ। ਪਰਮਾਤਮਾ ਨੇ ਪੁੱਛਿਆ, ਫਿਰ ਤੇਰੀ ਇੱਛਾ ਕੀ ਹੈ? ਕਿਸਾਨ ਨੇ ਅਰਦਾਸ ਕੀਤੀ, ਮਾਲਕ, ਮੈਨੂੰ ਇੰਨਾ ਸਮਰੱਥ ਬਣਾਇਓ, ਮੇਰੇ ਘਰੋਂ ਕੋਈ ਵੀ ਭੁੱਖਾ ਜਾਂ ਪਿਆਸਾ ਨਾ ਜਾਵੇ। ਮੈਂ ਹਰ ਕਿਸੇ ਨੂੰ ਕੁਝ ਨਾ ਕੁਝ ਦੇ ਸਕਾਂ, ਬਸ ਕੁਝ ਦੇਣ ਦਾ ਹੁਨਰ ਦਿਓ। ਪਰਮਾਤਮਾ ਨੇ ਕਿਹਾ, ਤੇਰੀ ਇੱਛਾ ਪੂਰੀ ਹੋਵੇਗੀ। ਅਗਲੇ ਜਨਮ ਵਿੱਚ ਦੋਵੇਂ ਕਿਸਾਨ ਉਸੇ ਪਿੰਡ ਵਿੱਚ ਜਨਮੇ। ਪਹਿਲਾ ਕਿਸਾਨ, ਜਿਸ ਨੂੰ ਸਿਰਫ ਲੈਣ ਦਾ ਚਾਅ ਸੀ, ਉਹ ਪਿੰਡ ਦਾ ਸਭ ਤੋਂ ਵੱਡਾ ਭਿਖਾਰੀ ਬਣਿਆ। ਉਸ ਨੂੰ ਹੁਣ ਕਿਸੇ ਨੂੰ ਕੁਝ ਦੇਣ ਦੀ ਲੋੜ ਨਹੀਂ ਸੀ, ਸਾਰੇ ਉਸ ਨੂੰ ਦਾਨ ਦਿੰਦੇ ਸਨ। ਦੂਜਾ ਕਿਸਾਨ, ਜਿਸ ਨੇ ਦੇਣ ਦੀ ਇੱਛਾ ਜਤਾਈ ਸੀ, ਪਿੰਡ ਦਾ ਸਭ ਤੋਂ ਅਮੀਰ ਸੇਠ ਬਣਿਆ। ਉਸ ਦੇ ਘਰ ਹਰ ਰੋਜ਼ ਲੰਗਰ ਲੱਗਦੇ, ਭੁੱਖਿਆਂ ਨੂੰ ਰੋਟੀ ਬਿਮਾਰ ਨੂੰ ਦਵਾਈ ਅਤੇ ਗਰੀਬ ਦੇ ਬੱਚਿਆਂ ਨੂੰ ਪੜ੍ਹਾਈ ਦੀ ਸਹਾਇਤਾ ਮਿਲਦੀ। ਉਸ ਦਾ ਦਰਵਾਜ਼ਾ ਸਭ ਲਈ ਖੁੱਲ੍ਹਾ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੋ ਕਮੀਆਂ ਨੂੰ ਦੇਖਦਾ ਹੈ ਉਸ ਦੇ ਖਾਲੀ ਹੱਥ ਰਹਿੰਦੇ ਹਨ। ਜੋ ਦੂਜਿਆਂ ਦੇ ਸੁੱਖ ਲਈ ਸੋਚਦਾ ਹੈ, ਉਸ ਦੀ ਜ਼ਿੰਦਗੀ ਭਰ ਜਾਂਦੀ ਹੈ। ਜਿਵੇਂ ਪੰਜਾਬੀ ਕਹਾਵਤ ਏ, ਜਿਸ ਦੀ ਨਜ਼ਰ ਵਿੱਚ ਸੋਨਾ, ਉਸ ਲਈ ਮਿੱਟੀ ਵੀ ਸੋਨਾ। ਫਰਕ ਸਿਰਫ ਦ੍ਰਿਸ਼ਟੀਕੋਣ ਦਾ ਏ, ਤੁਸੀਂ ਦੁਨੀਆ ਨੂੰ ਕਿਵੇਂ ਵੇਖਦੇ ਹੋ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ।